ਨਾ ਤਾਂ ਸਾਡੇ ਕੋਲੇ ਕੋਈ ਮੁਫਤ ਦੀਆਂ ਸਕੀਮਾਂ ਨੇ ਵੀ ਤੁਹਾਨੂੰ ਕੋਈ ਸਿਲੰਡਰ ਦੇਣ ਆਏ ਆ, ਤੁਹਾਡੇ ਪੈਨਸ਼ਨਾਂ ਦੇ ਫਾਰਮ ਭਰਨ ਆਏ ਆ, ਕੋਈ ਮੁਫਤ ਬਿਜਲੀ ਦਾ ਲਾਣਾ ਲਾਉਣ ਆਏ ਆ। ਜਿਹੜੀ ਵੀ ਚੀਜ਼ ਮੁਫਤ ਮਿਲਦੀ ਹੈ ਨਾ, ਇਹ ਖਿਆਲ ਰੱਖਿਓ, ਉਹਦੀ ਕੀਮਤ ਕਈ ਗੁਣਾ ਚੁਕਾਉਣੀ ਪੈਂਦੀ ਹੈ। ਨਹਿਰਾਂ ਦੇ ਵਿੱਚੋਂ ਪਾਣੀ ਚੀਰ ਚੀਰ ਕੇ, ਸਿਰ ਸਿਰ ਕੇ ਦੂਰ ਤੱਕ ਪਾਣੀ ਥੱਲੇ ਜਾਂਦਾ ਹੈ। ਸਾਡਾ ਪਾਣੀ ਦਾ ਲੈਵਲ ਵੀ ਉੱਚਾ ਹੁੰਦਾ ਹੈ ਤੇ ਪਾਣੀ ਸਾਡਾ ਵਧੀਆ ਵੀ ਹੁੰਦਾ ਹੈ। ਪਰ ਸਾਨੂੰ ਇਹਨਾਂ ਗੱਲਾਂ ਦੀ ਨਹੀਂ ਪਰਵਾਹ। ਮੈਂ ਚੀਕੋ ਪਿੰਡ ਗਿਆ, ਮੈਂ ਪੁੱਛਿਆ, ਮੈਂ ਕਿਹਾ ਭਾਈ ਫੈਕਟਰੀ ਰੋਕਣ ਨਹੀਂ ਕੋਈ ਗਿਆ? ਕਹਿੰਦੇ ਭਾਈ ਫੈਕਟਰੀ ਰੋਕਣ ਗਏ ਸੀ ਪੱਚੀ ਬੰਦੇ। ਮੈਂ ਆਬਾਦੀ ਕਿੰਨੀ ਹੈ ਪਿੰਡ ਦੀ? ਕਹਿੰਦੇ ਤਿੰਨ ਹਜ਼ਾਰ। ਮੈਂ ਕਿਹਾ ਬਾਕੀ ਉਨੱਤੀ ਸੌ ਪਝੱਤਰ ਬੰਦੇ ਕੀ ਕਰਦੇ ਸੀ? ਕੀ ਉਹਨਾਂ ਨੂੰ ਲੋੜ ਨਹੀਂ ਪਾਣੀ ਦੀ? ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਛੱਡ ਗਏ ਵੀ ਕੋਈ ਬੇਅਦਬੀ ਵਰਗੀ ਘਟਨਾ ਨਾ ਵਾਪਰ ਜੇ, ਗੱਲ ਵੱਧ ਨਾ ਜਾਵੇ। ਉਹ ਲੋਕ ਉਦੋਂ ਉੱਠੇ ਉਹ ਫੈਕਟਰੀਆਂ ਦੇ ਖਿਲਾਫ ਜਦੋਂ ਉਹਨਾਂ ਦੇ ਪਸ਼ੂ ਵੀ ਕੈਂਸਰ ਨਾਲ ਮਰਨ ਲੱਗ ਗਏ। ਸਾਡੇ ਵਾਲੇ ਪਾਸੇ ਜਦੋਂ ਬਿਜਲੀ ਮੁਫਤ ਹੋਈ, ਮੋਟਰਾਂ ਦੇ ਬਿੱਲ ਮਾਫ ਕਰਤੇ, ਲੋਕਾਂ ਨੇ ਨਹਿਰੀ ਪਾਣੀ ਲਾਉਣਾ ਹੀ ਛੱਡਤਾ, ਕਿਉਂਕਿ ਧਰਤੀ ਹੇਠਾਂ ਪਾਣੀ ਬੈਠਾ ਹੈ, ਵਧੀਆ ਪਾਣੀ ਹੈ। ਲੋਕਾਂ ਨੇ ਲਹਿਤਰੀ ਨਹਿਤਰੀ ਜਿੰਨੇ ਖਾਲ ਸੀ ਸਰਕਾਰੀ ਸਭ ਢਾਹ ਢਾਹ ਬਾਹਰ ਨਿਕਲ ਸਾਰੇ। ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਸਾਥੀਆਂ ਨੇ, ਮੇਰੇ ਤੋਂ ਪਹਿਲਾਂ ਖਾਲਸਾ ਜੀ ਨੇ ਬੋਲਦਿਆਂ ਤੁਹਾਨੂੰ ਕਾਫੀ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ। ਅੱਜ ਪੰਜਵਾਂ ਦਿਨ ਹੈ, ਤੁਹਾਡੇ ਨਗਰ ਚ ਆਏ ਹਾਂ। ਦਮਦਮਾ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਆ, ਪੰਜਾਬ ਪੰਜਾਬੀਅਤ ਬਚਾਓ ਯਾਤਰਾ ਲੈ ਕੇ ਤੁਰੇ ਆ। ਸਾਡੀ ਯਾਤਰਾ ਦਾ ਮਕਸਦ ਕੀ ਆ, ਉਦੇਸ਼ ਕੀ ਆ? ਨਾ ਤਾਂ ਸਾਡੇ ਕੋਲੇ ਕੋਈ ਮੁਫਤ ਦੀਆਂ ਸਕੀਮਾਂ ਨੇ ਵੀ ਤੁਹਾਨੂੰ ਕੋਈ ਸਿਲੰਡਰ ਦੇਣ ਆਏ ਆ, ਤੁਹਾਡੇ ਪੈਨਸ਼ਨਾਂ ਦੇ ਫਾਰਮ ਭਰਨ ਆਏ ਆ, ਕੋਈ ਮੁਫਤ ਬਿਜਲੀ ਦਾ ਲਾਣਾ ਲਾਉਣ ਆਏ ਆ। ਜਿਹੜੀ ਵੀ ਚੀਜ਼ ਮੁਫਤ ਮਿਲਦੀ ਹੈ ਨਾ, ਇਹ ਖਿਆਲ ਰੱਖਿਓ, ਉਹਦੀ ਕੀਮਤ ਕਈ ਗੁਣਾ ਚੁਕਾਉਣੀ ਪੈਂਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਬਿਜਲੀ ਮੁਫਤ ਹੋਈ ਮੋਟਰਾਂ ਦੇ ਉੱਤੇ, ਸਾਡੇ ਲੋਕਾਂ ਨੇ ਪਾਣੀ ਮੁਕਾਤਾ। ਸਾਡਾ ਸਭ ਤੋਂ ਪਹਿਲਾ ਏਜੰਡਾ, ਪਹਿਲਾ ਮੁੱਦਾ ਪੰਜਾਬ ਦੇ ਪਾਣੀ ਹੈ। ਮੈਂ ਵੀਹ ਸੌ ਬਾਰਾਂ ਦੇ ਵਿੱਚ ਇੱਕ ਵੀਡੀਓ ਪਾਈ ਸੀ ਕਿ ਪੰਜਾਬ ਦੇ ਲੋਕੋ ਸੰਭਲੋ, ਸਾਡਾ ਪਾਣੀ ਮੁੱਕ ਚੱਲਿਆ। ਅੱਜ ਤੋਂ ਬਾਰਾਂ ਸਾਲ ਪਹਿਲਾਂ ਲੋਕ ਕਹਿੰਦੇ ਪਾਣੀ ਕਿਵੇਂ ਮੁੱਕ ਜੂ, ਪੰਜ ਪਾਣੀਆਂ ਦੀ ਧਰਤੀ ਹੈ, ਇਹ ਤਾਂ ਹੋ ਹੀ ਨਹੀਂ ਸਕਦਾ। ਪਿਛਲੇ ਸਾਲ ਯੂ ਐਨ ਓ ਯੂਨਾਈਟਿਡ ਨੇਸ਼ਨ ਹੈ, ਉਹ ਸੰਸਥਾ ਦੀਆਂ ਟੀਮਾਂ ਇੱਥੇ ਆਈਆਂ, ਸੰਸਾਰ ਬੈਂਕ ਦੀਆਂ ਟੀਮਾਂ ਇੱਥੇ ਆਈਆਂ, ਉਹਨਾਂ ਨੇ ਖੋਜ ਕੀਤੀ, ਪੜਤਾਲ ਕੀਤੀ, ਰਿਪੋਰਟ ਪੇਸ਼ ਕੀਤੀ ਕਿ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਜ਼ਿਲ੍ਹਾ ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿੱਥੋਂ ਦਾ ਇੱਕ ਪਿੰਡ ਬਿਲਕੁਲ ਪਾਣੀ ਤੋਂ ਖਤਮ ਹੋ ਚੁੱਕਿਆ। ਅਸੀਂ ਤੁਹਾਡੇ ਇਹਨਾਂ ਪਿੰਡਾਂ ਤੋਂ ਆਏ ਆ, ਨਗਲਾ, ਸੀਗੋ, ਲਹਿਰੀ, ਇਹਨਾਂ ਪਿੰਡਾਂ ਦੇ ਲੋਕਾਂ ਦੇ ਘਰਾਂ 'ਚ ਟੈਂਕੀਆਂ ਬਣਾਈਆਂ ਹੋਈਆਂ ਨੇ ਪਾਣੀ ਵਾਲੀਆਂ। ਉਹ ਕਹਿੰਦੇ ਬਈ ਅਸੀਂ ਸੱਤ ਸੌ ਰੁਪਏ ਦੀ ਮੁੱਲ ਟੈਂਕੀ ਲਿਆ ਕੇ ਪਾਣੀ ਵਰਤਦੇ ਹਾਂ, ਅਸੀਂ ਪੰਦਰਾਂ ਰੁਪਏ ਵੀਹ ਰੁਪਏ ਦਾ ਤੌੜਾ ਪਾਣੀ ਦਾ ਮੁੱਲ ਲੈਂਦੇ ਹਾਂ। ਇਹ ਖਤਰੇ ਦੀ ਘੰਟੀ ਹੈ ਕਿ ਪੰਜਾਬ ਵਰਗੀ ਧਰਤੀ ਦੇ ਉੱਤੇ ਪਾਣੀ ਮੁੱਲ ਵਿਕਣ ਲੱਗ ਗਿਆ, ਜਿਹੜੀ ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ। ਪਾਣੀਆਂ ਪਿੱਛੇ ਅਸੀਂ ਉਹ ਘੱਗਰ ਖੁਰਦ ਮੋਰਚਾ ਲਾਇਆ ਸੀ ਜ਼ਿਲ੍ਹਾ ਫਿਰੋਜ਼ਪੁਰ ਜੌਲੀਆਂ ਨਹਿਰਾਂ ਦੇ ਉੱਤੇ। ਉੱਥੇ ਨਹਿਰ ਦੇ ਵਿੱਚ ਲਿਫਾਫਾ ਪਾ ਰਹੇ ਸੀ, ਕੰਕਰੀਟ ਪਾ ਕੇ ਪੱਕੀ ਕਰ ਰਹੇ ਸੀ। ਅਸੀਂ ਪਿੰਡ ਪਿੰਡ ਗਏ, ਲੋਕਾਂ ਨੂੰ ਜਗਾਇਆ, ਉਠਾਇਆ ਵੀ ਯਾਰ ਇਹ ਨਹਿਰ ਪੱਕੀ ਨਾ ਹੋਣ ਦਿਓ, ਜੇ ਲਿਫਾਫਾ ਪੈ ਗਿਆ ਇੱਕ ਬੂੰਦ ਪਾਣੀ ਥੱਲੇ ਨਹੀਂ ਜਾਣੀ। ਤੁਹਾਡਾ ਜਿਹੜਾ ਮਿੱਠਾ ਪਾਣੀ ਹੈ ਨਹਿਰਾਂ ਦੇ ਨੇੜੇ, ਜਿਹੜਾ ਪਾਣੀ ਠੰਡਾ ਵੀ ਹੁੰਦਾ, ਮਿੱਠਾ ਵੀ ਹੁੰਦਾ, ਬਿਨਾਂ ਜ਼ਹਿਰਾਂ ਤੋਂ ਹੁੰਦਾ, ਸ਼ੁੱਧ ਹੁੰਦਾ, ਉਹ ਪਾਣੀ ਖਤਮ ਹੋ ਜਾਂਦਾ। ਲੋਕਾਂ ਨੂੰ ਉਠਾ ਕੇ ਅਸੀਂ ਫਰੀਦਕੋਟ ਦਾ ਪਿੰਡ ਆ ਬੱਚਾ ਕੀ ਮਲ ਸਿੰਘ ਵਾਲਾ, ਉੱਥੋਂ ਲੈ ਕੇ ਹਰੀਕੇ ਪੱਤਣ ਅੱਸੀ ਕਿਲੋਮੀਟਰ ਦਾ ਏਰੀਆ ਉਹ ਲਿਫਾਫਾ ਪਾਉਣ ਤੋਂ ਰੋਕ ਲਿਆ। ਮੈਂ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ 'ਚ ਗਿਆ, ਵਰੀ ਵਾਲਾ, ਥਾਂਦੇ ਵਾਲਾ, ਮੈਂ ਕਿਹਾ ਲਿਫਾਫਾ ਨਾ ਪਾਓ। ਉਹ ਕਹਿੰਦੇ ਸਾਡੇ ਸੇਮ ਹੈ, ਆਈ ਤਾਂ ਨਹਿਰ 'ਚ ਲਿਫਾਫਾ ਪਾਵਾਂਗੇ। ਉਹ ਮੈਂ ਕਿਹਾ ਸੇਮ ਨਹਿਰ ਕਰਕੇ ਨਹੀਂ ਆ, ਤੁਹਾਡੇ ਐਸ ਏਰੀਆ ਜਾਂ ਕੁਸਲਾ ਵਗੈਰਾ ਇਹਨਾਂ ਪਿੰਡਾਂ 'ਚ ਸੇਮ ਰਹੀ ਹੈ, ਅੱਜ ਹੈ ਨਹੀਂ। ਜੇ ਨਹਿਰ ਕਰਕੇ ਸੇਮ ਹੁੰਦੀ ਤਾਂ ਨਹਿਰ ਤਾਂ ਅੱਜ ਵੀ ਚੱਲਦੀ ਹੈ, ਸੇਮ ਕਿੱਥੇ ਚਲੀ ਗਈ? ਇਹ ਗੱਲ ਤੁਹਾਨੂੰ ਤਾਂ ਸੁਣਾਈ ਹੈ, ਨਹਿਰਾਂ ਪੱਕੀਆਂ ਨਹੀਂ ਹੋਣ ਦੇਣੀਆਂ ਆਪਾਂ। ਰੱਖੀਆਂ ਨਹਿਰਾਂ ਦੇ ਵਿੱਚੋਂ ਪਾਣੀ ਜੀਰ ਜੀਰ ਕੇ ਸਿਮ ਸਿਮ ਕੇ ਦੂਰ ਤੱਕ ਪਾਣੀ ਥੱਲੇ ਜਾਂਦਾ ਹੈ। ਸਾਡਾ ਪਾਣੀ ਦਾ ਲੈਵਲ ਵੀ ਉੱਚਾ ਹੁੰਦਾ ਹੈ ਤੇ ਪਾਣੀ ਸਾਡਾ ਵਧੀਆ ਵੀ ਹੁੰਦਾ ਹੈ। ਪਰ ਸਾਨੂੰ ਇਹਨਾਂ ਗੱਲਾਂ ਦੀ ਨਹੀਂ ਪਰਵਾਹ। ਇੱਥੇ ਤੁਹਾਡੇ ਨੇੜੇ ਪਿੰਡ ਲਹਿਰੀ ਫੈਕਟਰੀ ਲੱਗੀ ਹੈ, ਮੈਂ ਸੀਗੋ ਪਿੰਡ ਗਿਆ, ਮੈਂ ਪੁੱਛਿਆ, ਮੈਂ ਕਿਹਾ ਭਾਈ ਫੈਕਟਰੀ ਰੋਕਣ ਨਹੀਂ ਕੋਈ ਗਿਆ? ਕਹਿੰਦੇ ਭਾਈ ਫੈਕਟਰੀ ਰੋਕਣ ਗਏ ਸੀ ਪੱਚੀ ਬੰਦੇ। ਮੈਂ ਆਬਾਦੀ ਕਿੰਨੀ ਹੈ ਪਿੰਡ ਦੀ? ਕਹਿੰਦੇ ਤਿੰਨ ਹਜ਼ਾਰ। ਮੈਂ ਕਿਹਾ ਬਾਕੀ ਉਨੱਤੀ ਸੌ ਪਝੱਤਰ ਬੰਦੇ ਕੀ ਕਰਦੇ ਸੀ? ਕੀ ਉਹਨਾਂ ਨੂੰ ਲੋੜ ਨਹੀਂ ਪਾਣੀ ਦੀ? ਜੀਰੇ ਫੈਕਟਰੀ ਦਾ ਮੋਰਚਾ ਲੱਗਿਆ, ਰਾਤ ਨੂੰ ਕਈ ਟੈਂਟ 'ਚ ਬੈਠੇ ਤੰਬੂ 'ਚ ਦਸ ਪੰਦਰਾਂ ਜਾਣੇ, ਨਾਲ ਦਸ ਪੰਦਰਾਂ ਉੱਥੇ ਮਾਈਆਂ ਬੀਬੀਆਂ ਸੀ। ਪੁਲਿਸ ਨੇ ਘੇਰਾ ਪਾ ਕੇ ਪਾ ਲਿਆ ਕੇ ਤੰਬੂ। ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਣਾ ਤੇ ਮੈਂ ਆਲੇ ਦੁਆਲੇ ਪਿੰਡਾਂ 'ਚ ਫੋਨ ਕੀਤੇ, ਮੇਰੇ ਕੋਲ ਨੰਬਰ ਸੀ, ਬਾਈ ਪਿੰਡਾਂ 'ਚ ਹੋਕੇ ਦਵਾ ਕੇ ਲੋਕਾਂ ਨੂੰ ਲੈ ਕੇ ਆਓ, ਇਹ ਮੋਰਚਾ ਚੁਕਾਉਣ ਨੂੰ ਫਿਰਦੇ ਆ। ਉੱਥੇ ਮਸੇ ਦਸ ਵੀਹ ਬੰਦੇ ਆਏ। ਉਹਨਾਂ ਜਿਉਂਦੀਆਂ ਨਾਲੋਂ ਬੀਬੀਆਂ ਵਿਚਾਰੀਆਂ ਜਿਨ੍ਹਾਂ ਨੇ ਅੱਗੇ ਹੋ ਗਈਆਂ ਪੁਲਿਸ ਦੇ ਵੀ ਲੱਖੇ ਨੂੰ ਫੜਨਾ, ਪਹਿਲਾਂ ਸਾਨੂੰ ਫੜੋ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਛੱਡ ਗਏ ਵੀ ਕੋਈ ਬੇਅਦਬੀ ਵਰਗੀ ਘਟਨਾ ਨਾ ਵਾਪਰ ਜੇ, ਗੱਲ ਵੱਧ ਨਾ ਜਾਵੇ। ਉਹ ਲੋਕ ਉਦੋਂ ਉੱਠੇ ਉਹ ਫੈਕਟਰੀਆਂ ਦੇ ਖਿਲਾਫ ਜਦੋਂ ਉਹਨਾਂ ਦੇ ਪਸ਼ੂ ਵੀ ਕੈਂਸਰ ਨਾਲ ਮਰਨ ਲੱਗ ਗਏ। ਅਸੀਂ ਲੁਧਿਆਣੇ ਗਏ, ਜਿਹੜਾ ਬੁੱਢਾ ਦਰਿਆ ਹੈ, ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ। ਲੁਧਿਆਣਾ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਕੈਮੀਕਲ ਦਾ ਸਤਲੁਜ ਪੈਂਦਾ। ਛੋਟੇ ਜਿਹੇ ਪਿੰਡਾਂ ਤੇ ਗੌਸਪੁਰਾ, ਸੇਖੂਪੁਰਾ, ਹਰ ਘਰ ਦੇ ਵਿੱਚ ਹਰ ਮਰੀਜ਼ ਬੰਦਾ ਮਰੀਜ਼ ਹੈ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਕੈਂਸਰ ਹੈ। ਉਹ ਵੀ ਉੱਠ ਕੇ ਲੋਕ ਲੜਨ ਨੂੰ ਤਿਆਰ ਨਹੀਂ। ਅਸੀਂ ਗਏ ਅਬੋਹਰ ਫਾਜ਼ਿਲਕਾ ਦਾ ਏਰੀਆ, ਜਿੱਥੇ ਹਰੀਕੇ ਪੱਤਣ ਤੋਂ ਨਹਿਰਾਂ ਜਾਂਦੀਆਂ ਨੇ, ਉਹਨਾਂ ਲੋਕਾਂ ਦੇ ਘਰਾਂ 'ਚ ਅਪਾਹਜ ਜਵਾਕ ਪੈਦਾ ਹੋਣ ਲੱਗ ਗਏ, ਕੈਂਸਰ ਨਾਲ ਮਰਨ ਲੱਗ ਗਏ ਉਹ ਲੋਕ, ਉਹਨਾਂ ਦੇ ਬਾਗ ਸੁੱਕ ਗਏ। ਜਿਹੜੇ ਪਾਣੀ ਦੀ ਕਹਾਣੀ ਪੰਜਾਬ ਦੇ ਅੰਦਰ ਬਹੁਤ ਖਤਰਨਾਕ ਹੈ, ਪਰ ਸਾਡਾ ਇਹ ਮੁੱਦਾ ਨਹੀਂ ਹੈਗਾ ਵੀ ਪਾਣੀ ਆ ਦੇਖੋ ਸੀ ਇੱਕ ਦਿਨ ਆ ਟਰੱਕਾਂ ਦੀ ਹੜਤਾਲ ਹੋਈ ਸੀ, ਤੇਲ ਦਾ ਰੌਲਾ ਪਿਆ ਸੀ, ਕਿਵੇਂ ਹਾਹਾਕਾਰ ਮੱਚ ਗਈ ਸੀ ਲੋਕਾਂ 'ਚ, ਕਿਵੇਂ ਵੱਡੀਆਂ ਵੱਡੀਆਂ ਲਾਈਨਾਂ ਲੱਗ ਗਈਆਂ, ਕਿਵੇਂ ਲੋਕ ਢੋਲ ਲੈ ਕੇ ਝਾਕੇ ਵੀ ਤੇਲ ਮੁੱਕ ਗਿਆ, ਤੇਲ ਮੁੱਕ ਗਿਆ। ਤੇਲ ਮੁੱਕਣ ਤੇ ਏਡੀ ਹਾਹਾਕਾਰ ਹੈ, ਜਦੋਂ ਪਾਣੀ ਮੁੱਕ ਗਿਆ ਉਦੋਂ ਕੀ ਕਰੋਗੇ? ਮੇਰੇ ਪਿੰਡਾਂ ਦੀ ਡੇਢ ਸੌ ਦੋ ਸੌ ਫੁੱਟ ਤੇ ਪਾਣੀ ਵਗ ਗਿਆ। ਸਭ ਤੋਂ ਪਰੇ ਧੂਰੀ, ਬਰਨਾਲਾ, ਮਹਿਲ ਕਲਾਂ ਦਾ ਏਰੀਆ ਢਾਈ ਢਾਈ ਸੌ ਫੁੱਟ ਤੇ ਪਾਣੀ ਵਗ ਗਿਆ। ਪੰਜਾਹ ਪੰਜਾਹ ਸੱਠ ਸੱਠ ਹਾਰਸ ਪਾਵਰ ਦੀਆਂ ਮੋਟਰਾਂ ਪੈ ਗਈਆਂ। ਸਾਡੇ ਵਾਲੇ ਪਾਸੇ ਜਦੋਂ ਬਿਜਲੀ ਮੁਫਤ ਹੋਈ, ਮੋਟਰਾਂ ਦੇ ਬਿੱਲ ਮਾਫ ਕਰਤੇ, ਲੋਕਾਂ ਨੇ ਨਹਿਰੀ ਪਾਣੀ ਲਾਉਣਾ ਹੀ ਛੱਡਤਾ, ਕਿਉਂਕਿ ਧਰਤੀ ਹੇਠਾਂ ਪਾਣੀ ਬੈਠਾ ਹੈ, ਵਧੀਆ ਪਾਣੀ ਹੈ। ਲੋਕਾਂ ਨੇ ਲਹਿਤਰੀ ਨਹਿਤਰੀ ਜਿੰਨੇ ਖਾਲ ਸੀ ਸਰਕਾਰੀ ਸਭ ਢਾਹ ਢਾਹ ਬਾਹਰ ਵੇਚਣ ਲਾ ਲਏ।
ਤੁਸੀਂ ਹਲੇ ਵਰਤਦੇ ਹੋ ਕਿਉਂਕਿ ਤੁਹਾਡਾ ਧਰਤੀ ਹੇਠਾਂ ਪਾਣੀ ਮਾੜਾ ਹੈ। ਮੈਂ ਦੱਖਣ 'ਚ ਜਾ ਕੇ ਆਇਆ, ਆਂਧਰਾ, ਕਰਨਾਟਕਾ, ਤਾਮਿਲਨਾਡੂ, ਹਜ਼ਾਰਾਂ ਏਕੜ ਪੈਲੀਆਂ ਬੰਜਰ ਹੋਈਆਂ ਪਈਆਂ। ਮੈਂ ਪੁੱਛਿਆ ਵੀ ਕਿਉਂ ਬੰਜਰ ਹੋ ਗਈਆਂ? ਕਹਿੰਦੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਵਾ ਸੌ ਡੇਢ ਸੌ ਫੁੱਟ ਤੇ ਪਾਣੀ ਸੀ, ਪੰਦਰਾਂ ਸੌ ਫੁੱਟ ਤੇ ਪਾਣੀ। ਸਾਨੂੰ ਕੋਈ ਪਰਵਾਹ ਨਹੀਂ, ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਤੜਫ ਤੜਫ ਕੇ ਮਰਨਗੀਆਂ। ਸਾਡਾ ਇਹ ਏਜੰਡਾ ਹੀ ਨਹੀਂ ਪਾਣੀ, ਨਾ ਸਾਡੇ ਸਿਆਸੀ ਲੋਕਾਂ ਦਾ ਇਹ ਏਜੰਡਾ, ਨਾ ਉਹਨਾਂ ਦੇ ਚੋਣ ਮੈਨੀਫੈਸਟੋ ਦੀ ਇਹ ਗੱਲ, ਨਾ ਸਾਡੇ ਕੋਈ ਦਿਮਾਗ ਦੇ ਵਿਚਾਰ ਨੇ ਵੀ ਇਹ ਪਾਣੀ ਕਿਵੇਂ ਸਾਂਭਣਾ। ਗੁਰਬਾਣੀ ਨੇ ਪਾਣੀ ਨੂੰ ਪਿਓ ਕਿਹਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਜੇ ਪਾਣੀ ਮਰ ਗਿਆ, ਪਿਓ ਮਰ ਗਿਆ, ਜੇ ਪਾਣੀ ਦਾ ਜੀਵਨ ਹੈ। ਵਿਗਿਆਨੀ ਕਹਿੰਦੇ ਜੇ ਮੰਗਲ ਗ੍ਰਹਿ ਤੇ ਪਾਣੀ ਮਿਲ ਜੇ ਤਾਂ ਜੀਵਨ ਸੰਭਵ, ਪਰ ਨਹੀਂ, ਅਸੀਂ ਪਰਵਾਹ ਨਹੀਂ ਕਰਦੇ। ਆਦੀ ਹੁਣ ਸਰਪੰਚੀ ਦੀਆਂ ਚੋਣਾਂ ਆ ਗਈਆਂ, ਹੁਣ ਮਹੀਨਾ ਉਧਰ ਝੁੱਟੀ ਲਾਵਾਂਗੇ, ਕਿਹੜਾ ਹਰਾਉਣਾ, ਕਿਹੜਾ ਜਿਤਾਉਣਾ, ਕਿਹਦੋਂ ਪੌਆ ਪੀਣਾ, ਕਿਹਦੋਂ ਵਧੀਆ ਪੀਣਾ, ਕਿਹਦੀ ਅੱਧਾ ਕਿੱਲਾ ਬਚਾਉਣੀ ਹੈ, ਕਿਹਦੀ ਕਿੱਲਾ ਬਚਾਉਣੀ ਹੈ। ਸਾਡੀ ਇੱਥੇ ਸੋਚ ਕਿਹੜੀ ਹੈ? ਸੋ ਮੁੱਦਾ ਲੈ ਕੇ ਆਏ ਆ, ਨਸ਼ਾ ਮੁੱਕ ਗਿਆ ਬਈ, ਨਸ਼ਾ। ਸੰਗਤਪੁਰੇ ਵਾਲਿਓ, ਸੰਗਤ ਸੰਗਤ ਖੁਰਦ, ਸੰਗਤ ਖੁਰਦ ਵਾਲਿਓ, ਨਸ਼ਾ ਮੁੱਕ ਗਿਆ ਬਈ। ਮੇਰਾ ਖਿਲਾਫ ਲੈ ਕੇ ਕਬੀਰ ਖਿਲਾਫ ਸਰਕਾਰ ਲੈ ਆਏ ਹੋ, ਰੋਕਿਆ ਕਿਉਂ ਨਹੀਂ ਫਿਰ? ਉਹਦਾ ਕੈਪਟਨ ਨੇ ਵੀ ਗੁਟਕਾ ਫੜ ਕੇ ਸਹੁੰ ਖਾਧੀ ਕਿ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਭਗਵੰਤ ਸਿੰਘ ਵਰਗੇ ਕਹਿੰਦੇ ਚਾਰਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ। ਹੁਣ ਤਾਂ ਭਾਈ ਦੋ ਸਾਲ ਹੋ ਚੱਲੇ, ਅਮਰੇ ਮਾਰਚ 'ਚ ਦੋ ਸਾਲ ਹੋ ਜਾਣੇ ਆ। ਨਸ਼ਾ ਕਿਉਂ ਨਹੀਂ ਰੁਕਦਾ? ਕਾਰਨ ਕੀ ਆ? ਇਹ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇਹ ਵਰਤਾਰਾ ਬੜਾ ਖਤਰਨਾਕ ਆ। ਇਹ ਨਸ਼ਾ ਨਾ ਰੁਕਿਆ ਨਾ ਰੁਕਣਾ। ਕਿਸੇ ਵੀ ਤਰੀਕੇ ਨਾਲ ਇਹ ਸਟੇਟ ਤੁਹਾਡੀ ਨਸਲਕੁਸ਼ੀ ਕਰ ਦੇਣਾ ਚਾਹੁੰਦੀ ਹੈ, ਤੁਹਾਡਾ ਬੀਜ ਨਾਸ ਕਰ ਦੇਣਾ ਚਾਹੁੰਦੀ ਹੈ।